ਕਹਿਣਾ ਚਾਹੁੰਦੇ ਹੋ, ਅੱਜ ਚੁਣਾਵ ਹੋ ਰਹੇ ਜੀ, ਜਿਮਨੀ ਚੋਣਾਂ ਹੋ ਰਹੀਆਂ, ਕੀ ਕਹਿਣਾ?
ਬਿਲਕੁਲ, ਤੁਸੀਂ ਦੇਖ ਰਹੇ ਹੋ ਸ਼ਾਂਤੀ ਪ੍ਰਿਆ ਚੁਣਾਵ ਹੋ ਰਹੇ ਹੈ। ਅਸੀਂ ਸਾਡੀਆਂ ਬਿਲਕੁਲ ਹਦਾਇਤਾਂ ਹੈ, ਸਾਡਾ ਸਾਰਾ ਪੁਲਿਸ ਡਿਪਾਰਟਮੈਂਟ ਬੜੀ ਆਪਦੀ ਜੋ ਇਹਨਾਂ ਦੀ ਡਿਊਟੀ ਹੈ ਬੜੀ ਨਿਭਾ ਰਿਹਾ ਹੈ, ਸਾਡੇ ਵਲੰਟੀਅਰ ਡਿਊਟੀ ਨਿਭਾ ਰਹੇ ਨੇ ਵੀ ਸ਼- ਜਿਹੜਾ ਇਲੈਕਸ਼ਨ ਹੈ ਪਬਲਿਕ ਦਾ ਰਾਈਟ ਹੈ, ਪਬਲਿਕ ਨੂੰ ਆਪਦਾ ਰਾਈਟ ਯੂਜ਼ ਕਰਨ ਦੇਣਾ ਹੈ, ਕੋਈ ਇੱਥੇ ਧੱਕਾ ਨਹੀਂ, ਕੋਈ ਰੋਲਾ ਨਹੀਂ ਹੈ।
ਮੈਡਮ, ਜਿਵੇਂ ਕਾਂਗਰਸ ਪਾਰਟੀ ਦੇ ਕੁਝ ਲੀਡਰ ਅ, ਆਰੋਪ ਲਾ ਰਹੇ ਸੀ ਕਿ ਅੱਜ ਧੱਕਾ ਹੋਏਗਾ, ਤੇ ਕੀ ਕਹਿਣਾ ਚਾਹੁੰਦੇ ਹੋ? ਹੁਣ ਤੱਕ ਬਿਲਕੁਲ ਪੀਸਫੁਲ ਜਿਹੜੀਆਂ ਹੈਗੀਆਂ।
ਕਿਉਂਕਿ ਉਹਨਾਂ ਨੇ ਹੁਣ ਤੱਕ ਧੱਕਾ ਹੀ ਕੀਤਾ ਹੈ। ਉਹਨਾਂ ਨੂੰ ਆਪਦੀਆਂ ਨਾ ਜਿਹੜੀਆਂ ਪਿਛਲੀਆਂ ਗੱਲਾਂ ਅੱਗੇ ਜਾਂ ਅੱਗੇ ਆ ਜਾਂਦੀਆਂ ਨੇ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਰੇ ਧੱਕਾ ਕਰਨਗੇ, ਪਰ ਅਸੀਂ ਆਮ ਆਦਮੀ ਆ, ਆਮ ਲੋਕਾਂ ਦੀ ਸਰਕਾਰ ਹੈ, ਬਿਲਕੁਲ ਸ਼ਾਂਤੀ ਪ੍ਰਿਆ ਇਲੈਕਸ਼ਨ ਹੋਣਗੇ। ਹਾਂ, ਜੇ ਕੋਈ ਉਹ ਧੱਕਾ ਕਰਨਗੇ ਉਹ ਕਦੇ ਬਰਦਾਸ਼ਤ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਕੋਈ ਧੱਕਾ ਨਹੀਂ ਹੋਊਗਾ, ਆਰਾਮ ਨਾਲ ਇਲੈਕਸ਼ਨ ਹੋਣਗੇ।
ਮੈਂ ਕਿਸ ਤਰ੍ਹਾਂ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਹਦਾਇਤਾਂ ਦਿੱਤੀਆਂ ਹੋਈਆਂ ਮੈਮ ਉਰੇ?
ਦੇਖੋ, ਪ੍ਰਸ਼ਾਸਨ ਨੂੰ ਵੀ ਇਹੀ ਹੈ ਕਿ ਬਿਲਕੁਲ ਆਪਾਂ ਸ਼ਾਂਤੀ ਪ੍ਰਿਆ ਇਲੈਕਸ਼ਨ ਕਰਨੇ ਹੈ, ਕਿਉਂਕਿ ਜੇ ਅਸੀਂ ਕਰਾਂਗੇ ਤਾਂ ਇਹਨਾਂ ਨੂੰ ਵੀ ਕਰਨਾ ਪਊਗਾ। ਅਸੀਂ ਇੱਕੋ ਹੀ ਗੱਲ ਕਹੀ ਹੈ ਵੀ ਲੋਕਾਂ ਦਾ ਰਾਈਟ ਹੈ ਜਿਹੜਾ ਵੋਟ ਪਾਉਣ ਦਾ, ਲੋਕਾਂ ਨੂੰ ਸ਼ਾਂਤੀ ਨਾਲ ਯੂਜ਼ ਕਰਨ ਦਿਓ। ਦੇਖੋ, ਇਹਨਾਂ ਨੇ ਪੂਰੇ ਬੈਰੀਕੇਡ ਲਗਾਏ ਹੋਏ ਨੇ, ਮੈਂ ਵੀ ਨਹੀਂ ਅੰਦਰ ਜਾ ਰਹੀ, ਮੈਂ ਜਾ ਸਕਦੀ ਹਾਂ ਪਰ ਮੈਂ ਵੀ ਨਹੀਂ ਜਾ ਰਹੀ ਕਿਉਂਕਿ ਮੇਰਾ ਉੱਥੇ ਕੋਈ ਕੰਮ ਨਹੀਂ ਹੈ। ਮੈਂ ਜਾਊਂਗੀ ਕੋਈ ਓਬਜੈਕਸ਼ਨ ਹੋਊਗੀ। ਅਸੀਂ ਕਹਿੰਦੇ ਹਾਂ ਲੋਕਾਂ ਦਾ ਰਾਈਟ ਹੈ, ਲੋਕਾਂ ਨੂੰ ਯੂਜ਼ ਕਰਨ ਦਿਓ।
ਜੇ ਬਨੂੜ ਦੀ ਗੱਲ ਕਰੀਏ ਮੈਮ, ਉੱਥੇ ਕਿਸ ਤਰ੍ਹਾਂ ਦਾ ਚੱਲ ਰਿਹਾ ਜੀ?
ਬਿਲਕੁਲ ਸ਼ਾਂਤੀ ਪ੍ਰਿਆ ਚੱਲ ਰਿਹਾ। ਉੱਦਣ ਵੀ ਐਸੀ ਕੋਈ ਗੱਲ ਨਹੀਂ ਸੀ, ਜੇ ਕਿਸੇ ਕੈਂਡੀਡੇਟ ਨੇ ਓਬਜੈਕਸ਼ਨ ਲਾਈ ਹੈ ਉਹਦੀ ਛਾਨਬੀਨ ਹੋ ਰਹੀ ਸੀ। ਉੱਥੇ ਮਾਹੌਲ ਗੰਦਾ ਕਰਨ ਗਏ ਸੀਗੇ, ਰਾਤ ਤੱਕ ਬੈਠੇ ਰਹੇ, ਕਦੇ ਮਿਊਨਿਸਪੈਲਿਟੀ ਦਾ ਗੇਟ ਬੰਦ ਕਰ ਲਿਆ, ਕਦੇ ਈਓ ਨੂੰ ਧਮਕਾਇਆ, ਤਾਂ ਉੱਦਣ ਇਹਨਾਂ ਨੇ ਗੰਦ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਉੱਥੇ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਬਿਲਕੁਲ ਡਿਊਟੀ ਤੇ ਆਪਦੀ, ਤੇ ਉਹ ਕੋਈ ਵੀ ਉੱਥੇ ਧੱਕਾ ਨਹੀਂ ਕਰਨ ਦੇ ਰਹੇ।
ਮੈਂ ਜਿਸ ਤਰ੍ਹਾਂ ਤੁਸੀਂ ਦੋਨੋਂ ਜਗ੍ਹਾ ਦੇਖ ਕੇ ਆਏ ਹੋ, ਉਰੇ ਵੀ ਮਾਹੌਲ ਤੁਸੀਂ ਦੇਖਿਆ, ਕਿਸ ਤਰ੍ਹਾਂ ਦੀ ਜਿੱਤ ਤੁਸੀਂ ਦੇਖਦੇ ਹੋ ਮੈਮ ਆਪਣੇ ਉਮੀਦਵਾਰ ਦੀ?
ਜਿੱਤੇ ਜੀ ਬਿਲਕੁਲ ਇੱਕ ਪਾਸੇ ਝਾੜੂ ਫਿਰੂਗਾ, ਕਿਉਂਕਿ ਅਸੀਂ ਕੰਮ ਕੀਤੇ ਹੈ, ਅਸੀਂ ਸਾਡੇ ਕੰਮਾਂ ਨੂੰ ਵੋਟ ਪੈ ਰਹੇ ਹੈ, ਨਾ ਕਿ ਦੂਸਰੀਆਂ ਗੱਲਾਂ ਨੂੰ।
ਹਾਂਜੀ।
ਅਸੀਂ ਕੰਮ ਕੀਤੇ, ਅਸੀਂ ਇੱਕੋ ਹੀ ਗੱਲ ਕਹਿੰਦੇ ਸੀ, ਜਦੋਂ ਵੀ ਅਸੀਂ ਵੋਟ ਮੰਗਾਂਗੇ ਅਸੀਂ ਆਪਦੇ ਕੰਮਾਂ ਦੇ ਆਧਾਰ ਤੇ ਮੰਗਾਂਗੇ। ਜੇ ਅਸੀਂ ਕੰਮ ਨਹੀਂ ਕੀਤੇ ਹੋਣਗੇ, ਜਨਤਾ ਵੋਟ ਨਾ ਪਾਵੇ, ਸਾਨੂੰ ਉਹ ਵੀ ਸਿਰ ਮੱਥੇ, ਪਰ ਅਸੀਂ ਕੰਮ ਕੀਤੇ ਹੈ, ਅਸੀਂ ਕੰਮਾਂ ਨੂੰ ਵੋਟ ਮੰਗ ਰਹੇ ਹਾਂ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।